ਮਾਂ ਦੀ ਸੇਹਤ ਤੇ ਨਾਟਕ ਦਾ ਨਾਂ ਜੀ। ਇਹਦੇ ਦੋ ਭਾਗਾਂ ਦੇ ਵਿੱਚ ਅਸੀਂ ਦਿਖਾਉਣ ਲੱਗੇ ਹਾਂ। ਲਓ ਦੇਖਦੇ ਹਾਂ ਨਾਟਕ ਦਾ ਪਹਿਲਾ ਭਾਗ।
ਪੰਮੀ, ਓ ਪੰਮੀ, ਉਹ ਕਿੱਥੇ ਗਈ? ਓ ਪੰਮੀ!
ਉਹ ਕੀ ਹੋ ਗਿਆ? ਕਿਉਂ ਪੰਮੀ ਪੰਮੀ ਲਾ ਰੱਖਿਆ? ਇੱਥੇ ਆ ਮੈਂ, ਬੋਲ।
ਬੋਲ। ਉਹ ਕਿੰਨਾ ਚਿਰ ਹੋ ਗਿਆ ਤੈਨੂੰ ਲੱਭਦੇ ਨੂੰ, ਕਿੱਥੇ ਗਈ ਥੀ? ਇੱਕ ਗੱਲ ਦੱਸਾਂ ਤੈਨੂੰ, ਅੱਜ ਸੋਹਣੀ ਬੜੀ ਲੱਗ ਰਹੀ ਤੂੰ, ਕੋਈ ਖਾਸ ਗੱਲ ਹੈ ਅੱਜ?
ਕੋਈ ਖਾਸ ਗੱਲ ਨਹੀਂ। ਤੇਰਾ ਕਿਹੜਾ ਕਦੇ ਮੇਰੇ ਤੇ ਧਿਆਨ ਗਿਆ ਵੀ ਮੈਂ ਜਿਉਂਦੀ ਆ ਕਿ ਮਰਦੀ ਆ? ਸਾਲ ਭਰ ਹੋ ਗਿਆ ਮੈਂ ਪੇਕੇ ਨਹੀਂ ਗਈ। ਮੇਰੇ ਵੀ ਮਾਂ ਪਿਓ ਨੇ, ਮੇਰੇ ਵੀ ਭੈਣ ਭਰਾ ਨੇ।
ਪੇਕੇ ਜਾਣ ਨੂੰ ਮੈਂ ਤੇਰੇ ਪੈਰਾਂ 'ਚ ਸੰਗਲਾਂ ਪਾਈਆਂ ਨੇ? ਪੇਕੇ ਜਾਣਾ ਹੁਣੇ ਚੱਲ, ਟਿਕਟ ਤੇਰੀ ਮੈਂ ਹੁਣੇ ਕਰਾ ਦਿੰਦਾ।
ਹਾਂ ਹਾਂ, ਤੂੰ ਤਾਂ ਇਹੀ ਚਾਹੁੰਦਾ ਵੀ ਮੈਂ ਪੇਕੇ ਜਾਵਾਂ ਤੇ ਪਿੱਛੋਂ ਤੂੰ ਇੱਥੇ ਮੌਜਾਂ ਮਾਣੇ। ਹੁਣ ਤਾਂ ਜੇ ਮੈਂ ਜਾਣਾ ਹੋਊ ਨਾ ਤਾਂ ਵੀ ਨਹੀਂ ਜਾਂਦੀ, ਇੱਥੇ ਹੀ ਰਹੂੰ।
ਇਹ ਜ਼ੁਬਾਨ ਤੇਰੀ ਬੜੀ ਚੱਲਣ ਅਹ ਚੱਲਣ ਲੱਗ ਪਈ ਅੱਜ ਅੱਜ ਕੱਲ, ਮੈਂ ਵੜ ਕੇ ਚਾਰ ਪਾ ਦੇ ਇਹਦਾ।
ਵੱਢ ਦੇ ਮੇਰੀ ਜ਼ਬਾਨ, ਤੈਨੂੰ ਹੋਰ ਆਉਂਦਾ ਕੀ ਆ? ਮਾਰ ਲਓ ਜੀ, ਕੁੱਟ ਲਓ ਜੀ। ਮੈਂ ਤਾਂ ਤੁਹਾਨੂੰ ਕੋਈ ਖੁਸ਼ੀ ਦੀ ਗੱਲ ਦੱਸਣੀ ਸੀ, ਹੁਣ ਉਹ ਵੀ ਨਹੀਂ ਦੱਸਦੀ।
ਖੁਸ਼ੀ ਦੀ ਗੱਲ ਦੱਸਣੀ ਸੀ ਤਾਂ ਹੁਣ ਦੱਸ ਦੇ।
ਨਾ।
ਉਹ ਦੱਸ ਦੇ।
ਨਾ।
ਉਹ ਮੈਂ ਤਾਂ ਮਜ਼ਾਕ ਕਰਦਾ ਤੇਰੇ ਨਾਲ। ਇੱਕ ਕੰਮ ਕਰ, ਮੇਰੇ ਕੰਨ 'ਚ ਦੱਸ ਦੇ। ਸੱਚੀ?
ਮੁੱਚੀ।
ਓਹੋ, ਸਦਕੇ ਜਾਵਾਂ ਤੇਰੇ, ਲੱਖਾ ਬਣ ਜੋ ਹੁਣ ਪਿਓ ਤੇ ਤੂੰ ਵੀ ਭਾਗਾਂ ਨਾਲ ਮਾਂ ਬਣ ਜੋ। ਇਹ ਤਾਂ ਬੜੀ ਖੁਸ਼ੀ ਦੀ ਗੱਲ ਆ।
ਉਹ ਕੀ ਹਾਲ ਆ ਲੱਖੇ?
ਵਧੀਆ ਯਾਰ, ਤੂੰ ਦੱਸ।
ਮੈਂ ਵਧੀਆ ਬਈ, ਬੜਾ ਖੁਸ਼ ਲੱਗਦਾ ਅੱਜ ਤਾਂ, ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰੀ ਜਾਂਦਾ ਭਰਜਾਈ ਨਾਲ।
ਬਸ ਐਵੇਂ ਹੀ ਯਾਰ।
ਉਹ ਮੈਨੂੰ ਵੀ ਦੱਸ ਦੇ, ਮੈਂ ਵੀ ਖੁਸ਼ ਹੋ ਜੂ।
ਉਹ ਕੀ ਦੱਸਦਾ ਯਾਰ, ਮੈਨੂੰ ਥੋੜੀ ਸੰਗ ਆਉਂਦੀ ਆ।
ਲੈ ਅੱਗੇ ਸੰਗ ਆਉਂਦੀ ਆ। ਉਹ ਮੈਨੂੰ ਪਤਾ ਸਾਰੀ ਗੱਲ।
ਕੀ ਪਤਾ ਤੈਨੂੰ?
ਇਹੀ ਵੀ ਤੂੰ ਬਣਨ ਵਾਲਾ ਪਿਓ ਤੇ ਮੈਂ ਬਣਨ ਵਾਲਾ ਚਾਚਾ।
ਆਣੇ ਵਾਲਾ ਚਾਚਾ।
ਚੱਲ ਸਾਰੀਆਂ ਗੱਲਾਂ ਛੱਡ, ਹੁਣ ਤੂੰ ਨਾ ਭਰਜਾਈ ਦਾ ਪੂਰਾ ਧਿਆਨ ਰੱਖਣਾ।
ਹੂੰ।
ਮੇਰਾ ਕਹਿਣ ਦਾ ਮਤਲਬ ਇਹਦੇ ਖਾਣ ਪੀਣ ਦਾ ਧਿਆਨ ਰੱਖਣਾ ਹੈ। ਇਹਨੂੰ ਵੱਧ ਤੋਂ ਵੱਧ ਹਰੀਆਂ ਪੱਤੇਦਾਰ ਸਬਜ਼ੀਆਂ, ਠੀਕ ਹੈ, ਤੇ ਤਾਕਤ ਦੇ ਲਈ ਕਣਕ, ਬਾਜਰਾ, ਮੱਕੀ ਦੀ ਰੋਟੀ ਤੇ ਨਾਲ ਸਰੋਂ ਦਾ ਸਾਗ ਵਿੱਚ ਦੇਸੀ ਘਿਓ ਪਾ ਕੇ, ਉਹ ਵੀ ਘਰ ਦਾ ਕੱਢਿਆ ਹੋਇਆ, ਠੀਕ ਹੈ।
ਚੰਗਾ।
ਤੇ ਜੇ ਸਰੀਰ 'ਚ ਕੋਈ ਪ੍ਰੋਟੀਨ ਦੀ ਘਾਟ ਵਾਧ ਰਹੇ, ਉਹਦੇ ਲਈ ਇਹਨੂੰ ਦੇਣੀ ਆ ਅਰਹਰ ਦੀ ਦਾਲ, ਮੂੰਗੀ ਮਸਰੀ ਦੀ ਦਾਲ, ਸੋਇਆਬੀਨ ਦੀ ਦਾਲ, ਕਾਲੇ ਛੋਲੇ, ਠੀਕ ਹੈ। ਇਹਨਾਂ ਦਾਲਾਂ 'ਚ ਪ੍ਰੋਟੀਨ ਬਹੁਤ ਭਰਪੂਰ ਮਾਤਰਾ 'ਚ ਹੁੰਦਾ ਹੈ, ਠੀਕ ਹੈ। ਤੇ ਜੇ ਸਰੀਰ 'ਚ ਕੋਈ ਵਿਟਾਮਿਨ ਦੀ ਘਾਟ ਵਾਧ ਰਹੇ ਨਾ, ਉਹਦੇ ਲਈ ਭਰਜਾਈ ਨੂੰ ਤੂੰ ਖਵਾਈ ਫਲ ਫਰੂਟ, ਜੂਸ ਦਾ ਪਿਆ ਕਰੀ ਖੁੱਲੇ ਦਿਲ ਨਾਲ, ਠੀਕ ਹੈ।
ਠੀਕ ਹੈ ਯਾਰ।
ਇਹਦੇ ਨਾਲ ਵਿਟਾਮਿਨ ਦੀ ਕੋਈ ਘਾਟ ਵਾਧ ਨਹੀਂ ਰਹਿੰਦੀ ਤੇ ਮਾਂ ਦੀ ਸਿਹਤ ਵਧੀਆ ਰਹਿੰਦੀ ਹੈ ਤੇ ਬੱਚਾ ਵੀ ਪੂਰਾ ਵਧੀਆ ਤੰਦਰੁਸਤ ਪੈਦਾ ਹੁੰਦਾ ਹੈ।
ਮੈਂ ਕਿਹੜਾ ਮਨਾ ਕੀਤਾ ਬਈ, ਲੱਖੇ ਦਾ ਘਰ ਆ, ਖੁੱਲਾ ਖਾਣ ਪੀਣਾ, ਜੋ ਮਰਜ਼ੀ ਖਾਵੇ ਪੀਵੇ, ਬਸ ਮੈਨੂੰ ਬੱਚਾ ਥੋੜਾ ਪਹਿਲਵਾਨ ਜਿਹਾ ਚਾਹੀਦਾ।
ਹੂੰ। ਉਹ ਮੈਂ ਕਿਹਾ ਜਵਾਕ ਤੇਰਾ ਪੂਰਾ ਐਨ ਡੰਡ ਮਾਰਦਾ ਹੋਊ। ਠੀਕ ਹੈ।
ਮਜ਼ਾ ਆ ਜਾਵੇ।
ਹਾਂ।
ਤੇ ਇੱਕ ਗੱਲ ਹੋਰ, ਇਹਨੂੰ ਹਰ ਰੋਜ਼ ਤਾਜ਼ਾ ਤੇ ਸ਼ੁੱਧ ਭੋਜਨ ਦੇਣਾ, ਜਿਹਦੇ ਵਿੱਚ ਆਇਓਡੀਨ, ਪ੍ਰੋਟੀਨ ਤੇ ਇਹਦੇ ਖੂਨ ਬਣਿਆ ਰਵੇ, ਜਿੰਨਾ ਬੱਚਾ ਤੰਦਰੁਸਤ ਪੈਦਾ ਹੁੰਦਾ।
ਚੰਗਾ ਡਾਕਟਰ।
ਅੱਛਾ ਡਾਕਟਰ ਸਾਹਿਬ, ਮੈਂ ਤੁਹਾਨੂੰ ਐਦਾਂ ਪੁੱਛਣਾ ਸੀ ਵੀ ਜਿਹੜੀਆਂ ਗਰਭਵਤੀ ਔਰਤਾਂ ਹੁੰਦੀਆਂ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਤੇ ਕੀ ਕੀ ਚੀਜ਼ਾਂ ਖਾਣੀਆਂ ਪੀਣੀਆਂ ਚਾਹੀਦੀਆਂ ਜਿਨ੍ਹਾਂ ਨਾਲ ਉਹ ਤੇ ਉਹਨਾਂ ਦਾ ਬੱਚਾ ਸਿਹਤਮੰਦ ਰਹੇ?
ਸਭ ਤੋਂ ਪਹਿਲਾਂ ਤਾਂ ਤੁਸੀਂ ਆਪ ਦੀ ਤੇ ਆਪਦੇ ਘਰ ਦੀ ਸਫਾਈ ਦਾ ਧਿਆਨ ਰੱਖਣਾ, ਦੋ ਘੰਟੇ ਆਰਾਮ ਕਰਨਾ, ਘੱਟੋ ਘੱਟ ਅੱਧਾ ਘੰਟਾ ਸੈਰ ਜ਼ਰੂਰੀ ਆ, ਤੇ ਬਾਕੀ ਅੱਠ ਤੋਂ ਦਸ ਗਲਾਸ ਡੇਲੀ ਪਾਣੀ ਪੀਣੇ ਆ ਹਰ ਰੋਜ਼, ਤੇ ਡਾਕਟਰ ਤੇ ਆਸ਼ਾ ਵਰਕਰ ਦੀ ਸਲਾਹ ਤੋਂ ਬਿਨਾਂ ਕੋਈ ਕਿਸੇ ਤੋਂ ਦਵਾਈ ਨਹੀਂ ਲੈ ਕੇ ਖਾਣੀ।
ਅੱਛਾ ਜੀ, ਤੇ ਆ ਦਵਾਈਆਂ ਦਾ ਵੀ ਦੱਸ ਹੀ ਦਿੰਦੇ ਕਿਹੜੀ ਕਿਹੜੀ ਦਵਾਈ ਲੈਣੀ ਹੈ।
ਜਿਹੜੀ ਐਸਿਡ ਦੀ ਗੋਲੀ ਉਹ ਦਿਨ ਦੇ ਵਿੱਚ ਦੋ ਵਾਰ ਲੈਣੀ ਆ, ਤਿੰਨ ਮਹੀਨੇ ਦੁੱਧ ਨਾਲ, ਤੇ ਕੈਲਸ਼ੀਅਮ ਦੀ ਚੌਵੀ ਹਫ਼ਤੇ ਪਹਿਲਾਂ ਤੇ ਛੇ ਮਹੀਨੇ ਬਾਅਦ ਡਿਲੀਵਰੀ ਤੋਂ। ਤੇ ਇੱਕ ਗੱਲ ਹੋਰ, ਖਾਣਾ ਖਾਣ ਤੋਂ ਪਹਿਲਾਂ ਤੇ ਦੁੱਧ ਪਿਆਉਣ ਤੋਂ ਪਹਿਲਾਂ ਬੱਚੇ ਨੂੰ ਅੱਠ ਪੰਜ ਤੋਂ ਲੈ ਕੇ ਵੀਹ ਸੈਕਿੰਡ ਤੱਕ ਹੱਥ ਧੋਣੇ ਆ ਚੰਗੀ ਤਰ੍ਹਾਂ।
ਚੰਗ
ਪੰਜ ਤੋਂ ਵੀਹ ਸੈਕਿੰਡ ਤੱਕ?
ਵੀਹ ਸੈਕਿੰਡ ਤੱਕ।
ਠੀਕ ਹੈ ਜੀ। ਤੇ ਆ ਗੋਲੀ ਦਾ ਨਾਮ ਕੀ ਸੀਗਾ? ਕਿਹੜੀ ਐਸਿਡ ਦੀ ਗੋਲੀ?
Folic acid.
ਠੀਕ ਹੈ ਜੀ। ਤੇ ਅਸੀਂ ਫਿਰ ਹੁਣੇ ਜਾਂਦੇ ਹਾਂ ਹਸਪਤਾਲ, ਨਾਲੇ ਤਾਂ ਮੈਂ ਆਪਦੀ ਜਾਂਚ ਕਰਾ ਲੂੰ, ਨਾਲੇ ਮੈਂ ਆਪਦਾ ਜੱਚਾ ਬੱਚਾ ਕਾਰਡ ਬਣਾ ਲੂੰ।
ਚੰ- ਹਾਂ, ਹੁਣੇ ਚੱਲੀਏ।
ਚੱਲੀਏ ਜੀ।
ਹਾਂ, ਤੇ ਲੱਖਿਆ, ਭਰਜਾਈ ਨੂੰ ਵੱਧ ਤੋਂ ਵੱਧ ਫਲ ਫਰੂਟ ਖਵਾਉਣੇ ਆ, ਠੀਕ ਹੈ?
ਚੰਗਾ
ਜਿਵੇਂ ਸੇਬ, ਸੰਤਰਾ, ਅਨਾਨਾਸ, ਪਪੀਤਾ ਤੇ ਵੱਧ ਤੋਂ ਵੱਧ ਆਮਲੇ ਦਾ ਇਹ ਸੇਵਨ ਬਹੁਤ ਜ਼ਰੂਰੀ ਹੈ, ਠੀਕ ਹੈ?
ਚੰਗਾ ਵੀਰੇ।
ਤੇ ਹੁਣ ਭਰਜਾਈ ਦਾ ਪੂਰਾ ਧਿਆਨ ਰੱਖਣਾ, ਵੱਧ ਤੋਂ ਵੱਧ ਇਹਨੂੰ ਕੋਈ ਭਾਰਾ ਕੰਮ ਨਹੀਂ ਕਰਨ ਦੇਣਾ, ਠੀਕ ਹੈ?
ਨਾ ਨਾ ਨਾ।
ਘਰ ਦੇ ਕੰਮਕਾਜ 'ਚ ਵੱਧ ਤੋਂ ਵੱਧ ਹੱਥ ਵਟਾਈ ਤੇ ਹੋ ਸਕਦਾ ਡਾਕਟਰ ਕੋਲੇ ਵੀ ਆਪ ਲੈ ਕੇ ਜਾਇਆ ਕਰੀਂ।
ਹੂੰ। ਅਸੀਂ ਤਾਂ ਹੁਣੇ ਚੱਲੀਏ ਡਾਕਟਰ ਕੋਲੇ। ਚਲ ਚੱਲੀਏ।
ਬਸ ਠੀਕ ਆ। ਹਾਂ।
ਇਸੇ ਜਿਹੇ ਨਾਲ ਸਾਡੇ ਨਾਟਕ ਦਾ ਪਹਿਲਾ ਭਾਗ ਜੇ ਤੁਹਾਨੂੰ ਵਧੀਆ ਲੱਗਿਆ, ਹੁੰਗਾਰਾ ਜ਼ਰੂਰ ਭਰੋ। ਕਿਉਂ ਭਾਈ, ਵਧੀਆ ਲੱਗਿਆ? ਸਭ ਨੂੰ ਵਧੀਆ ਲੱਗਿਆ? ਜਾਣਕਾਰੀਆਂ ਮਿਲੀਆਂ ਕੁਛ? ਹਾਂ, ਇਕੱਠੀਆਂ ਕੀਤੀਆਂ, ਯਾਦ ਵੀ ਸ- ਕੀਤਾ ਨਾ ਸਾਰਾ ਕੁਝ ਵੀ ਨਾਟਕ ਦੇ ਵਿੱਚ ਕੀ ਕੀ ਦੱਸਿਆ ਗਿਆ ਹੈਗਾ? ਕਿਉਂਕਿ ਇਸ ਨਾਟਕ ਦੇ ਵਿੱਚ ਦਿਖਾਇਆ ਗਿਆ ਹੈਗਾ ਵੀ ਇੱਕ ਪਰਿਵਾਰ ਦੇ ਵਿੱਚ ਇੱਕ ਬੱਚੇ ਦੇ ਆਉਣ ਦੀ ਖੁਸ਼ੀ ਪ੍ਰਾਪਤ ਹੋਈ ਆ, ਵੀ ਸਾਡੇ ਘਰ ਦੇ ਵਿੱਚ ਇੱਕ ਨਵਾਂ ਜੀ ਆਉਣ ਵਾਲਾ ਹੈਗਾ। ਆਂਢੀ ਗੁਆਂਢੀ ਵੀ ਆਏ ਨੇ ਵਧਾਈਆਂ ਦੇਣ, ਵਧਾਈਆਂ ਵੀ ਦਿੱਤੀਆਂ ਨੇ ਤੇ ਨਾਲ ਦੀ ਨਾਲ ਉਹ ਸਿਆਣੇ ਹੋਣ ਦੇ ਨਾਤੇ ਉਹਨਾਂ ਨੂੰ ਸਿੱਖਿਆ ਵੀ ਦਿੱਤੀ ਆ ਵੀ ਭਾਈ ਇਹਨਾਂ ਦਿਨਾਂ ਦੇ ਵਿੱਚ ਤੈਂ ਬੱਚੇ ਦੀ ਮਾਂ ਦੀ ਕਿਵੇਂ ਸੰਭਾਲ ਕਰਨੀ ਆ, ਕੀ ਦੇਖ ਰੇਖ ਕਰਨੀ ਆ, ਕੀ ਉਹਨੂੰ ਖਾਣ ਪੀਣ ਨੂੰ ਦੇਣਾਗਾ, ਕਿਹੜੀਆਂ ਕਿਹੜੀਆਂ ਦਵਾਈਆਂ ਦਾ ਸੇਵਨ ਕਰਨਾਗਾ, ਜੇ ਦਵਾਈ ਲੈਣੀ ਹੈ ਤਾਂ ਕਿਹਦੀ ਸਲਾਹ ਨਾਲ ਲੈਣੀ ਹੈਗੀ, ਜੇ ਫਰੂਟ ਵਗੈਰਾ ਜਿਹੜੇ ਦੇਣੇ ਨੇ ਕਿਹੜੇ ਕਿਹੜੇ ਦੇਣੇ ਨੇ, ਉਹਦੇ ਨਾਲ ਸਰੀਰ ਦੇ ਵਿੱਚ ਕਿਹੜੇ ਕਿਹੜੀਆਂ ਤਾਕਤਾਂ ਜਾਂ ਕਿਹੜੇ ਕਿਹੜੇ ਵਿਟਾਮਿਨ ਜਾਂ ਕਿਹੜੇ ਕਿਹੜੇ ਹੋਰ ਤੱਤ ਨੇ ਉਹ ਸਰੀਰ ਦੇ ਵਿੱਚ ਮਿਲਦੇ ਰਹਿਣ ਤਾਂ ਕਿ ਮਾਂ ਦੀ ਸਿਹਤ ਤੰਦਰੁਸਤ ਰਹੇ। ਇਹ ਸੀਗਾ ਜੀ ਸਾਡਾ ਨਾਟਕ ਦਾ ਪਹਿਲਾ ਭਾਗ। ਹੁਣ ਇਸੇ ਤਰ੍ਹਾਂ ਆਪਾਂ ਨਾਟਕ ਦਾ ਦੂਸਰਾ ਭਾਗ ਦੇਖਦੇ ਹਾਂ। ਦੂਸਰੇ ਭਾਗ ਨੂੰ ਵੀ ਜਿਵੇਂ ਹੁਣ ਤੁਸੀਂ ਆਹ ਬੜੇ ਗੌਰ ਦੇ ਨਾਲ ਦੇਖਿਆ ਤੇ ਸੁਣਿਆਗਾ, ਉਸੇ ਤਰ੍ਹਾਂ ਹੀ ਬੜੇ ਗੌਰ ਦੇ ਨਾਲ ਸੁਣਨਾ ਤੇ ਦੇਖਣਾਗਾ। ਫੇਰ ਆਪਾਂ ਐਂਡ ਦੇ ਵਿੱਚ ਇਹਨਾਂ ਦੋ ਦੋਹੇ ਭਾਗਾਂ ਦੇ ਵਿੱਚੋਂ, ਦੋਹੇ ਸੀਨਾਂ ਦੇ ਵਿੱਚੋਂ ਕੁਝ ਸਵਾਲ ਕਰਾਂਗੇ ਆਪਸ ਦੇ ਵਿੱਚ, ਠੀਕ ਹੈ? ਅਸੀਂ ਤੁਹਾਨੂੰ ਇੱਕ ਇੱਕ ਕਰਕੇ ਸਵਾਲ ਪੁੱਛਾਂਗੇ, ਤੁਸੀਂ ਉਹਦਾ ਜਵਾਬ ਦਿਓਗੇ। ਜਵਾਬ ਦੇਣ ਵੇਲੇ ਤੁਸੀਂ ਸਿਰਫ, ਪਹਿਲਾਂ ਦੱਸਿਆ ਮੈਂ ਤੁਹਾਨੂੰ, ਹੱਥ ਹੀ ਖੜੇ ਕਰ ਰਹੇ ਨੇ, ਕਿਸੇ ਨੇ ਬੋਲਣਾ ਨਹੀਂ।
ਤੇ ਨਾ ਹੀ ਕਿਸੇ ਇੱਕ ਦੂਜੇ ਦੇ ਨਾਲ ਸਲਾਹ ਕਰਨ, ਬੋਲਣਾ ਤਾਂ ਹੈ ਹੀ ਨਹੀਂ। ਆਪਾਂ ਹੱਥ ਖੜਾ ਕਰਨਾ, ਉਹਦੇ ਵਿੱਚੋਂ ਫਿਰ ਅਸੀਂ ਇਕੱਲੇ ਇਕੱਲੇ ਨੂੰ ਬੁਲਾ ਕੇ ਉਹਨੂੰ ਇਨਾਮ ਵੀ ਦਿੱਤਾ ਜਾਊਗਾ, ਜਿਹੜਾ ਬੱਚਾ ਜਾਂ ਮਾਂ ਭੈਣ ਜਿਹੜਾ ਵੀ ਉਹਦਾ ਸਹੀ ਜਵਾਬ ਦੇਊਗਾ। ਠੀਕ ਹੈ ਜੀ, ਚਲੋ ਆਓ ਦੇਖਦੇ ਹਾਂ ਨਾਟਕ ਦਾ ਦੂਸਰਾ ਭਾਗ।
ਓ ਜੱਸੇ ਵੀਰ, ਓ ਜੱਸੇ ਵੀਰ, ਉਹ ਕਿੱਥੇ ਗਏ ਓਏ?
ਓਏ ਆਉਣਾ ਕਿਆ ਸੰਗ ਪਾੜੀ ਜਾਂਦਾ? ਹਾਂ, ਦੱਸ ਕੀ ਗੱਲ ਐ?
ਉਹ ਕੀ ਗੱਲ ਆ, ਸਾਡੇ ਘਰ ਹੋ ਗਈ ਕੁੜੀ, ਮੈਂ ਬਣ ਗਿਆ ਪਿਓ ਤੇ ਤੂੰ ਬਣ ਗਿਆ ਉਹਦਾ ਚਾਚਾ।
ਉਹ ਵਧਾਈਆਂ ਫਿਰ ਤਾਂ ਤੈਨੂੰ। ਅ, ਕੀ ਕਿਹਾ ਸੀ? ਕੀ ਹੋ ਗਿਆ?
ਕੁੜੀ ਹੋਈ ਆ।
ਉਹ ਦਰ ਫਿੱਟੇ ਮੂੰਹ ਯਾਰ, ਮੈਨੂੰ ਤਾਂ ਐ ਸੀ ਵੀ ਮੁੰਡਾ ਹੋ ਜਾਊਗਾ, ਚੱਲ ਤੇਥੋਂ ਪਾਰਟੀ ਬੂਟੀ ਲਵਾਂਗੇ। ਤੂੰ ਤਾਂ ਮੂਡ ਹੀ ਖਰਾਬ ਕਰਤਾ ਗੱਲ ਦੱਸ ਕੇ।
ਹੂੰ ਹੋਇਆ ਕੀ ਜੇ ਧੀ ਜੰਮ ਪਈ, ਪਰ ਕੁੱਖ ਤਾਂ ਸੁਲੱਖਣੀ ਹੋਈ। ਧੀ ਵੀ ਤਾਂ ਦਾਤ ਰੱਬ ਦੀ, ਭੈੜੀ ਦੁਨੀਆ ਜਾਂਦੀ ਐ ਐਵੇਂ ਰੋਈ। ਹੋਇਆ ਕੀ ਜੇ ਧੀ ਜੰਮ ਪਈ। ਧੀਆਂ ਪੁੱਤਾਂ ਤੋਂ ਪਿਆਰ ਬਾਹਲਾ ਲੈਂਦੀਆਂ, ਸੁੱਖ ਮਾਪਿਆਂ ਦੀ ਮੰਗਦੀਆਂ ਰਹਿੰਦੀਆਂ। ਧੀਆਂ ਪੁੱਤਾਂ ਤੋਂ ਪਿਆਰ ਬਾਹਲਾ ਲੈਂਦੀਆਂ, ਸੁੱਖ ਮਾਪਿਆਂ ਦੀ ਮੰਗਦੀਆਂ ਰਹਿੰਦੀਆਂ। ਹੋ ਵੀਰੇ ਹੱਥ ਬੰਨ੍ਹ ਰੱਖੜੀ, ਹੋ ਵੀਰੇ ਹੱਥ ਬੰਨ੍ਹ ਰੱਖੜੀ, ਲੰਮੀ ਉਮਰਾਂ ਦੀ ਕਰੇ ਅਰਜ਼ੋਈ। ਹੋਇਆ ਕੀ ਜੇ ਧੀ ਜੰਮ ਪਈ।
ਚੱਲ ਕੋਈ ਨਹੀਂ ਲੱਖਿਆ, ਟੈਨਸ਼ਨ ਨਾ ਲੈ। ਇਹ ਜਾਣਾ ਵੀ ਹੁਣ ਜੱਚਾ ਤੇ ਬੱਚਾ ਦੋਨਾਂ ਦਾ ਪੂਰਾ ਖਿਆਲ ਰੱਖੀ ਤੇ ਪਹਿਲੇ ਛੇ ਮਹੀਨੇ ਬੱਚੇ ਨੂੰ ਮਾਂ ਦਾ ਦੁੱਧ ਹੀ ਪਿਆਉਣਾ ਹੈ, ਠੀਕ ਆ? ਇਹਦੇ ਨਾਲ ਮਾਂ ਦੀ ਸਿਹਤ ਵੀ ਵਧੀਆ ਰਹਿੰਦੀ ਆ ਤੇ ਬੱਚਾ ਵੀ ਵਧੀਆ ਤੰਦਰੁਸਤ ਪੈਦਾ ਹੁੰਦਾ, ਵਧੀਆ ਵਿਕਾਸ ਹੁੰਦਾ ਉਹਦਾ। ਸਮਝ ਗਿਆ?
ਓ ਯਾਰ, ਉਹ ਮਾਂ ਦਾ ਪਹਿਲਾ ਦੁੱਧ ਤਾਂ ਨਿਰਾ ਗੰਦ ਹੁੰਦਾ ਯਾਰ।
ਨਾ ਨਿਰਾ ਗੰਦ ਕਿਵੇਂ ਹੁੰਦਾ? ਪੀਲਾ ਦੁੱਧ ਦਾ ਬੱਚੇ ਲਈ ਅੰਮ੍ਰਿਤ ਸਮਾਨ ਹੁੰਦਾ, ਜਿਹੜਾ ਬੱਚੇ ਨੂੰ ਦੇਣਾ ਬਹੁਤ ਜ਼ਰੂਰੀ ਹੁੰਦਾ ਹੈਗਾ। ਜਿਹੜੀ ਮਾਂ ਉਹ ਜਿਹੜੀ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਸ਼ਿਕਾਰ ਹੋਣ ਤੋਂ ਬਚਦੀ ਹੈ ਤੇ ਬੱਚਾ ਹੋਣ ਵਾਲੇ ਰੋਗਾਂ ਤੋਂ।
ਚੰਗਾ, ਅਸੀਂ ਸਾਰੀ ਗੱਲਾਂ ਮੰਨ ਲੈ- ਮੰਨ ਲੈਣੀਆਂ। ਇਹ ਹੁਣ ਚੱਲੀਏ ਬਾਜ਼ਾਰ, ਨਿੱਕਾ ਜਿਹਾ ਜਵਾਕ ਆ ਬਈ, ਉਹਦੇ ਲਈ ਵੀ ਕੁਝ ਖਾਣ ਪੀਣ ਦੀਆਂ ਚੀਜ਼ਾਂ ਲਿਆਵਾਂ।
ਹੂੰ, ਹਾਂ ਹਾਂ, ਆ ਚਲੀਏ।
ਉਹ ਖੜ ਜਾ ਮੂਰਖਾ, ਖੜ ਜਾ, ਹਲੇ ਕੱਲ ਦਾ ਜਵਾਕ ਆ, ਉਹਨੇ ਵਿਚਾਰੇ ਨੇ ਕੀ ਖਾਣਾ ਪੀਣਾਗਾ। ਉਹਦੇ ਖਾਣ ਪੀਣ ਦਾ ਖਿਆਲ ਰੱਖੋ। ਇਹ ਤੈਨੂੰ ਪਤਾ ਹੋਣਾ ਚਾਹੀਦਾ ਹੈ ਵੀ ਬੱਚੇ ਨੂੰ ਤਾਂ ਛੇ ਮਹੀਨੇ ਤੱਕ ਪਾਣੀ ਦੀ ਬੂੰਦ ਤੱਕ ਨਹੀਂ ਦੇਣੀ, ਉਹ ਸਿਰਫ ਮਾਂ ਦਾ ਦੁੱਧ ਹੀ ਦੇਣਾ ਉਹਨੂੰ। ਉਸ ਦੁੱਧ ਦੇ ਵਿੱਚੋਂ ਜਿੰਨੇ ਲੋੜੀਂਦੇ ਤੱਤ ਹੁੰਦੇ ਨੇ ਬੱਚੇ ਨੂੰ ਮਿਲਦੇ ਨੇ।
ਹੁਣ ਬੱਚੇ ਨੂੰ ਤੱਤ ਦੇਣ ਵਾਸਤੇ ਮਾਂ ਦਾ ਦੁੱਧ ਤੇ ਮਾਂ ਦੀ ਸਿਹਤ ਉਹ ਤੰਦਰੁਸਤ ਹੋਣੇ ਚਾਹੀਦੇ ਨੇ। ਇਸ ਕਰਕੇ ਨਾ ਹੁਣ ਮਾਂ ਦੀ ਸਿਹਤ ਵੱਲ ਜ਼ਿਆਦਾ ਧਿਆਨ ਦਿਓ। ਉਹਨੂੰ ਫਰੂਟ ਵਗੈਰਾ, ਸਬਜ਼ੀਆਂ, ਦਾਲਾਂ, ਆਸੇ ਦੀ ਸਾਫ ਸਫਾਈ ਦਾ ਪੂਰਾ ਧਿਆਨ ਰੱਖੋ। ਜਿਹੜਾ ਵੀ ਵਿਅਕਤੀ ਤੁਹਾਡਾ ਬੱਚੇ ਦੀ ਤੇ ਜੱਚੇ ਦੋਹਾਂ ਦੀ ਸੇਵਾ ਕਰੂਗਾ ਨਾ, ਉਹਨੂੰ ਇਹ ਜ਼ਰੂਰ ਸਮਝਾ ਦੇਣਾ ਵੀ ਭਾਈ ਉਹਨਾਂ ਨੂੰ ਖਾਣਾ ਖਵਾਉਣ ਤੋਂ ਪਹਿਲਾਂ ਤੇ ਬੱਚੇ ਨੂੰ ਦੁੱਧ ਚੁੰਘਾਉਣ ਤੋਂ ਪਹਿਲਾਂ ਸਾਨੂੰ ਵੀਹ ਸਕਿੰਟ ਚੰਗੀ ਤਰ੍ਹਾਂ ਹੱਥ ਧੋਣੇ ਬਹੁਤ ਜ਼ਰੂਰੀ ਨੇ। ਇਹ ਨਿੱਕੀਆਂ ਨਿੱਕੀਆਂ ਗੱਲਾਂ ਦੀ ਅਸੀਂ ਕਈ ਵਾਰ ਘੋਲ ਕਰ ਜਾਂਦੇ ਆ। ਇਹੀ ਚੀਜ਼ਾਂ ਫਿਰ ਸਾਨੂੰ ਦੁੱਖ ਦਿੰਦੀਆਂ ਨੇ, ਕਿਉਂਕਿ ਸਾਨੂੰ ਐ ਨਹੀਂ ਪਤਾ ਹੁੰਦਾ ਵੀ ਕਿਹੜੇ ਕੀਟਾਣੂ ਸਾਡੇ ਹੱਥਾਂ ਉੱਤੇ ਉਸ ਸਮੇਂ ਹੁੰਦੇ ਨੇ, ਅਸੀਂ ਕਿਹੜੇ ਕੰਮ ਤੋਂ ਆਏ ਹੁੰਦੇ ਆ। ਜੇ ਮਾੜੀ ਜਿਹੀ ਅਣਗਹਿਲੀ ਹੋ ਜਾਂਦੀ ਹੈ ਨਾ, ਉਹ ਫਿਰ ਉਹਦਾ ਸਾਨੂੰ ਹਰਜਾਨਾ ਭੁਗਤਣਾ ਪੈਂਦਾ ਗਾ। ਇਸ ਕਰਕੇ ਵੀ ਜੇ ਜੱਚਾ ਠੀਕ ਹੈ, ਬੱਚਾ ਠੀਕ ਹੈ, ਤਾਂ ਸਾਡਾ ਪਰਿਵਾਰ ਤੰਦਰੁਸਤ ਹੈਗਾ। ਜੇ ਸਾਡਾ ਪਰਿਵਾਰ ਤੰਦਰੁਸਤ ਆ ਤਾਂ ਸਾਡਾ ਸਮਾਜ ਤੰਦਰੁਸਤ ਹੈਗਾ। ਇਸ ਕਰਕੇ ਸਾਰੀਆਂ ਮਾਵਾਂ ਭੈਣਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਗੱਲਾਂ ਤੁਹਾਨੂੰ ਇੱਥੇ ਨਾਟਕ ਰਾਹੀਂ ਦੱਸੀਆਂ ਗਈਆਂ ਨੇ, ਉਹਨਾਂ ਦਾ ਪੂਰਾ ਖਿਆਲ ਰੱਖਣਾਗਾ। ਸਮਝ ਆ ਗਈ ਮੇਰੀ ਗੱਲ ਤੈਨੂੰ? ਹਾਂ, ਹੁਣ ਜੇ ਤੂੰ ਕੁਝ ਕਰਨਾ ਚਾਹੁੰਦਾ ਤਾਂ ਐ ਕਰ, ਜੇ ਸ਼ਹਿਰ ਚੱਲਿਆ ਨਾ ਫਿਰ ਮਠਿਆਈ ਲਿਆ ਤੇ ਸਾਡਾ ਸਾਰਿਆਂ ਦਾ ਮੂੰਹ ਮਿੱਠਾ ਕਰਾ।
ਮੂੰਹ ਮਿੱਠਾ ਕਰਾ।